11 ਵੱਜ ਗਏ ਕੰਮ ਕਰਦੀ ਨੂੰ। ਦੱਸ, ਕੁੜੀਆਂ ਦਾ ਤਾਂ ਐ ਵੀ ਸੁੱਖ ਨਹੀਂ ਹੈਗਾ ਵੀ ਕਦੇ ਗੇੜਾ ਹੀ ਮਾਰ ਲੈਣ। ਜੇ ਆਉਂਦੀਆਂ ਨੇ ਤਾਂ ਦੋਨੇ ਇਕੱਠੀਆਂ ਹੀ ਆ ਜਾਂਦੀਆਂ ਨੇ, ਨਹੀਂ ਇੱਕ ਵੀ ਨਹੀਂ ਆਉਂਦੀ। ਦੱਸ, ਹੁਣ ਮੂਹਰੇ ਇੰਨੇ ਕੰਮ ਇਕੱਠੇ ਹੋਏ ਪਏ ਨੇ, ਸਫਾਈਆਂ ਸਫੂਈਆਂ ਕਰਨੀਆਂ ਨੇ, ਤਿਉਹਾਰ ਆਉਂਦੇ ਨੇ। ਚੱਲ ਛੋਟੀ ਦਾ ਤਾਂ ਮੈਨੂੰ ਪਤਾ ਹੈ ਵੀ ਉਹ ਤਾਂ ਵਿਚਾਰੀ ਘਰੋਂ ਅੱਗੇ ਹੀ ਔਖੀ ਹੈ, ਉਹ ਤਾਂ ਨਹੀਂ ਆ ਸਕਦੀ। ਆ ਵੱਡੀ ਦੇ ਤਾਂ ਘਰੇ ਕੰਮ ਕਾਰ ਦਾ ਸਭ ਕਾਹੇ ਦਾ ਸਰਦਾ, ਇਹ ਤਾਂ ਗੇੜਾ ਮਾਰ ਹੀ ਸਕਦੀ ਹੈ। ਚੱਲ ਨਹੀਂ ਆਉਣਾ ਹੋ ਨਾ ਆਉਣ, ਮੈਂ ਤਾਂ ਕੰਮ ਕੱਲੀ ਨੇ ਕਰਨੇ ਆ, ਮਰਜ਼ੀ ਆ ਉਹਨਾਂ ਦੀ। ਲੈ, ਮੈਂ ਤਾਂ ਤੈਨੂੰ ਅੱਜ ਯਾਦ ਹੀ ਕਰਦੀ ਸੀਗੀ। ਲੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹਾਂਜੀ, ਤੁਸੀਂ ਠੀਕ ਹੋ?
ਹਾਂ, ਠੀਕ ਆ, ਵਧੀਆ।
ਆਹ ਕੀ ਲਾ ਲਿਆ?
ਬਸ ਇਹ ਤਾਂ ਬੈਠੀ ਬੈਠੀ ਨੇ ਮੈਂ ਕਿਹਾ ਟਾਈਮ ਜਿਹਾ ਪਾਸ ਹੋ ਜੂ, ਜਰਾਬ ਜੀ ਲਾ ਲਈ ਜਵਾਕ ਦੀ।
ਅੱਛਾ, ਇਹ ਕਿਹੜੇ ਜਵਾਕ ਦੀ ਹੈ ਮੰਮੀ?
ਇੱਥੇ ਨਾ ਕਿਰਾਏ ਤੇ ਆਏ ਨੇ, ਉਹਨਾਂ ਦੇ ਛੋਟੇ ਜਿਹੇ ਜਵਾਕ ਹੈ। ਮੈਂ ਕਿਹਾ ਚੱਲ ਉਹਨੂੰ ਦੇ ਦਾਂਗੇ ਬੁਣ ਕੇ, ਨਾਲੇ ਮੇਰਾ ਟਾਈਮ ਪਾਸ ਹੋ ਜੂ ਵਿਹਲੀ ਦਾ।
ਚਲੋ ਵਧੀਆ ਮੰਮੀ।
ਤੂੰ ਪੁੱਤ ਅੱਜ ਕਿਵੇਂ ਗੇੜਾ ਮਾਰਿਆ? ਕੋਈ ਫੋਨ ਫੋਨ ਵੀ ਨਹੀਂ ਕਰਿਆ।
ਮੰਮੀ, ਮੈਂ ਤਾਂ ਬਾਜ਼ਾਰ ਚ ਆਈ ਸੀਗੀ, ਸੂਟ ਲੈਣਾ ਸੀ ਮੈਨੇ। ਉਹ ਫਿਰ ਮੈਂ ਸੂਟ ਲੈ ਕੇ ਮੈਂ ਕਿਹਾ ਚੱਲ ਮੈਂ ਘਰੇ ਵੀ ਗੇੜਾ ਮਾਰਿਆ ਮੈਂ ਮੰਮੀ ਨੂੰ।
ਕਿਹਦੇ ਵਾਸਤੇ?
ਆਪਦੇ ਵਾਸਤੇ ਹੀ ਲੈ ਕੇ ਆਈ ਆ ਮੈਂ, ਕਿਸੇ ਵਾਸਤੇ ਥੋੜੀ ਲੈ ਕੇ ਆਉਣੀ ਆ, ਤੁਹਾਨੂੰ ਪਤਾ ਤਾਂ ਹੈਗਾ।
ਅੱਛਾ,
ਆ ਦੇਖੋ।
ਸੋਹਣਾ ਸੂਟ ਤਾਂ। ਨਾ ਤੇਰੇ ਕੋਲ ਇੰਨੇ ਤਾਂ ਸੂਟ ਨੇ, ਸੂਟਾਂ ਨਾਲ ਹੀ ਨਹੀਂ ਰੱਜਦੀ ਹੈਗੀ ਤੂੰ। ਜਦੋਂ ਕਹਿ ਦਿੰਦੀ ਮੈਂ ਸੂਟ ਲਿਆਂਦਾ, ਸੂਟ ਲਿਆਂਦਾ।
ਫੇਰ ਕੀ ਹੋ ਗਿਆ ਮੰਮੀ? ਤੁਹਾਨੂੰ ਪਤਾ ਤਾਂ ਹੈਗਾ ਵੀ ਮੈਨੂੰ ਸੂਟਾਂ ਦਾ ਕਿੰਨਾ ਸ਼ੌਂਕ ਹੈ। ਮੈਂ ਤਾਂ ਥੋੜੇ ਟਾਈਮ ਬਾਅਦ ਲੈਣੀ ਆ ਸੂਟ।
ਤੂੰ ਸਿੰਮੀ ਨੂੰ ਦੇਖ ਲੈ, ਕੋਈ ਨਜਾਇਜ਼ ਪੈਸਾ ਲਾਉਂਦੀ ਐ? ਤੂੰ ਪੈਸੇ ਖਰਾਬ ਕਰੀ ਜਾਨੀ ਐ, 15 ਦਿਨ ਨਹੀਂ ਪੈਣ ਦਿੰਦੀ, ਮੈਂ ਸੂਟ ਲਿਆਉਣਾ, ਸੂਟ ਲਿਆਉਣਾ।
ਸਿੰਮੀ ਦਾ ਕੀ ਹੈ ਮੰਮੀ? ਸਿੰਮੀ ਤਾਂ ਕੰਜੂਸੀ ਕਰਦੀ ਹੈ, ਮੈਂ ਕੰਜੂਸੀ ਨਹੀਂ ਕਰਦੀ ਹੈਗੀ। ਜਦੋਂ ਪੈਸਾ ਹੈਗਾ ਤਾਂ ਆਪਦਾ ਖਰਚੋ।
ਪੁੱਤ, ਜੇ ਪੈਸਾ ਜ਼ਿਆਦਾ ਆ ਤਾਂ ਐ ਥੋੜੀ ਖਰਾਬ ਕਰਨਾ। ਆਪਾਂ ਨੂੰ ਪੈਸੇ ਦੀ ਹੋਰ ਵੀ ਬਹੁਤ ਲੋੜ ਹੈ, ਕੱਲ ਨੂੰ ਬੱਚੇ ਵੱਡੇ ਹੋਣਗੇ, ਖਰਚਾ ਵੱਧਦਾ ਹੀ ਹੈ।
ਜਦੋਂ ਵੱਡੇ ਹੋਣਗੇ ਦੇਖੀ ਜਾਊ, ਮੇਰੇ ਸਹੁਰੇ ਨੇ ਬਥੇਰੇ ਜੋੜ ਰੱਖੇ ਨੇ ਉਹਨਾਂ ਵਾਸਤੇ ਪੈਸੇ।
ਚੱਲ ਇਹਨੂੰ ਪਾ ਲੈ ਲਿਫਾਫੇ 'ਚ, ਤੈਂ ਕਿਹੜਾ ਮੇਰੀ ਮੰਨਣੀ ਐ। ਸਮਾ ਲਈ ਹੁਣ ਇਹਨੂੰ, ਸਮਾ ਕੇ ਪਾ ਲਈ।
ਚਲੋ ਠੀਕ ਹੈ ਮੰਮੀ।
ਲੈ, ਸਿੰਮੀ ਆ ਗਈ ਐ ਤਾਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਅੱਛਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਹੈ?
ਹਾਂ ਠੀਕ ਹੈ ਜੀ, ਤੁਸੀਂ ਦੱਸੋ ਠੀਕ ਹੋ?
ਹਾਂ ਹਾਂ, ਵਧੀਆ ਬਸ।
ਤੁਸੀਂ ਠੀਕ ਹੋ ਦੀਦੀ?
ਹਾਂ ਠੀਕ ਆ, ਤੂੰ ਠੀਕ ਹੈ?
ਹਾਂਜੀ ਹਾਂ ਠੀਕ ਹੈ।
ਮੈਂ ਤਾਂ ਪੁੱਤ ਪਹਿਲਾਂ ਹੀ ਬੈਠੀ ਸੋਚਦੀ ਸੀਗੀ ਵੀ ਜੇ ਆਉਂਦੀ ਨਹੀਂ ਤਾਂ ਇੱਕ ਵੀ ਨਹੀਂ ਆਉਂਦੀ, ਨਹੀਂ ਦੋਨੇ ਇਕੱਠੀਆਂ ਹੀ ਆ ਜਾਂਦੀਆਂ ਨੇ।
ਮੈਂ ਤਾਂ ਮੰਮੀ ਬਾਜ਼ਾਰੋਂ ਸੌਦਾ ਲੈਣ ਆਈ ਸੀ, ਮੈਂ ਕਿਹਾ ਚੱਲ ਜਾਂਦੀ ਜਾਂਦੀ ਮੰਮੀ ਨੂੰ ਮਿਲ ਜਾ, ਹਾਲ ਚਾਲ ਪੁੱਛ ਲਾਂ ਵੀ ਕਿਵੇਂ ਨੇ, ਠੀਕ ਠਾਕ ਨੇਗੇ।
ਚੱਲ ਪੁੱਤ ਵਧੀਆ ਹੋ ਗਿਆ, ਨਾਲੇ ਮੈਨੂੰ ਮਿਲ ਜੇਗੀ।
ਹੋਰ ਮੰਮੀ?
ਹਾਂ, ਹੁਣ ਪੁੱਤ ਮੈਂ ਚਾਹ ਬਣਾ ਕੇ ਲਿਆਵਾਂ ਤੇਰੇ ਵਾਸਤੇ।
ਲੈ ਮੰਮੀ, ਮੈਂ ਤਾਂ ਇੰਨੇ ਟਾਈਮ ਦੀ ਆਈ ਆ, ਮੈਨੂੰ ਤਾਂ ਤੁਸੀਂ ਚਾਹ ਪੁੱਛੀ ਨਹੀਂ ਹੈਗੀ। ਸਿੰਮੀ ਨੂੰ 2 ਮਿੰਟ ਹੋਏ ਨੇ, ਹੁਣੀ ਤੁਸੀਂ ਚਾਹ ਬਣਾਉਣ ਵੀ ਚੱਲ ਪਏ।
ਨਾ ਪੁੱਤ, ਜਦੋਂ ਤੂੰ ਆਉਂਦੀ ਆ ਉਦੋਂ ਮੈਂ ਤੈਨੂੰ ਚਾਹ ਪੁੱਛਦੀ ਆ, ਤੂੰ ਕਹਿ ਦਿੰਦੀ ਆ ਮੰਮੀ ਮੈਂ ਜੂਸ ਪੀ ਕੇ ਆਈ ਆ। ਮੈਨੂੰ ਤਾਂ ਐ ਹੋ ਗਿਆ ਵੀ ਅੱਜ ਵੀ ਤੂੰ ਜੂਸ ਪੀ ਕੇ ਆਈ ਹੋਏਂਗੀ, ਚਾਹ ਤਾਂ ਤੂੰ ਧਰਨ ਨਹੀਂ ਦਿੰਦੀ ਮੈਨੂੰ।
ਚੱਲ ਬਣਾ ਲਓ ਫਿਰ।
ਚੱਲ ਚੰਗਾ, ਬਣਾ ਲਿਆਉਣੀ ਆ, ਗੁੱਸਾ ਨਾ ਕਰ, ਤੇਰਾ ਵੀ ਕੱਪ ਬਣਾ ਕੇ ਲਿਆਉਂਗੀ।
ਤੇ ਮੰਮੀ ਤੁਸੀਂ ਬੈਠੋ ਇੱਥੇ, ਮੈਂ ਬਣਾ ਕੇ ਲੈ ਕੇ ਆਉਂਦੀ ਹਾਂ ਚਾਹ।
ਜਾ ਬਣਾ ਲਿਆ ਪੁੱਤ। ਚੱਲ ਪੁੱਤ, ਹੁਣ ਚਾਹ ਪੀ ਲਓ, ਫਿਰ ਮੈਂ ਰੋਟੀ ਰੂਟੀ ਬਣਾ ਲੂੰਗੀ।
ਕੋਈ ਨਾ ਮੰਮੀ, ਹਜੇ ਤਾਂ ਭੁੱਖ ਹੈ ਨੀ ਗੀ।
ਕੋਈ ਨਾ, ਲੱਗ ਜੂ ਭੁੱਖ ਉਦੋਂ ਨੂੰ। ਮੈਂ ਤਾਂ ਅੱਜ ਸਿੰਮੀ ਦੇ ਪਸੰਦ ਦੀ ਸਬਜ਼ੀ ਬਣਾਈ ਐ, ਅੱਜ ਰਾਜਮਾ ਬਣਾਏ ਨੇ ਤੇਰੇ ਵਾਸਤੇ।
ਠੀਕ ਆ ਮੰਮੀ। ਅੱਛਾ। ਅੱਛਾ।
ਫਿਰ ਮੰਮੀ ਮੇਰੀ ਪਸੰਦ ਤੁਹਾਨੂੰ ਪਤਾ ਤਾਂ ਹੈਗਾ, ਮੈਂ ਰਾਜਮਾ ਤਾਂ ਖਾਂਦੀ ਨਹੀਂ ਹੈਗੀ, ਫਿਰ ਮੈਂ ਕਾਹਦੇ ਨਾਲ ਖਾਊਂ ਰੋਟੀ?
ਮੈਨੂੰ ਪਤਾ ਹੈ ਪੁੱਤ, ਤੈਨੂੰ ਭਿੰਡੀਆਂ ਪਸੰਦ ਨੇ, ਮੈਂ ਬਣਾ ਦੂੰਗੀ ਭਿੰਡੀਆਂ ਤੇ ਕਿਹੜਾ ਟਾਈਮ ਲੱਗਣਾ, ਉਹ ਤਾਂ ਮਿੰਟ 'ਚ ਬਣ ਜਾਂਦੀਆਂ ਨੇ।
ਚੱਲ ਠੀਕ ਹੈ ਮੰਮੀ।
ਚੱਲ ਪੁੱਤ ਚਾਹ ਚੱਕੋ, ਫਿਰ ਠੰਡੀ ਹੋ ਜੂਗੀ। ਨਾਲੇ ਪੁੱਤ ਮੇਰੀ ਗੱਲ ਸੁਣੋ, ਤੁਸੀਂ ਨਾ ਹੁਣ 5-4 ਦਿਨ ਲਾ ਕੇ ਜਾਇਓ, ਮੇਰਾ ਕੰਮ ਕੁੰਮ ਜਿਹਾ ਬਹੁਤ ਪਿਆ, ਉਹ ਕਰਾ ਦੂੰਗੀਆਂ ਮੇਰੇ ਨਾਲ।
ਚਲੋ ਮੰਮੀ ਕੋਈ ਨਾ, ਟੈਨਸ਼ਨ ਨਾ ਲਵੋ, ਅਸੀਂ ਆ ਜਾਂਗੇ, ਦੋਵੇਂ ਭੈਣਾਂ ਆ ਜਾਂਗੀਆਂ, 4 ਦਿਨ ਲਾ ਜਾਂਗੀਆਂ, ਸਾਰੇ ਕੰਮ ਨਿਬੇੜ ਜਾਂਗੇ, ਨਾਲੇ ਜਿਹੜੀ ਸਫਾਈ ਸਫੂਈ ਕਰਨ ਵਾਲੀ ਪਈ ਹੈਗੀ ਉਹ ਕਰ ਜਾਂਗੇ।
ਠੀਕ ਹੈ। ਹੋਰ ਪੁੱਤ ਮੂਹਰੇ ਤਿਉਹਾਰ ਆਉਂਦੇ ਨੇ।
ਕੋਈ ਨਾ, ਆ ਜਾਂਗੇ।
ਲੈ ਮੰਮੀ, ਹੁਣ ਅਸੀਂ ਸਫਾਈਆਂ ਕਰਾਂਗੇ, ਤੁਸੀਂ ਕਿਸੇ ਨੂੰ ਪੈਸੇ ਦੇ ਕੇ ਕਰਵਾ ਲਓ।
ਪੁੱਤ ਇੰਨੇ ਪੈਸੇ ਸਾਡੇ ਕੋਲੇ ਕਿੱਥੇ ਨੇ, ਤੂੰ ਤਾਂ ਹਰੇਕ ਗੱਲ ਕਹਿ ਦਿੰਨੀ ਐ। ਹੁਣ ਤੇਰੇ ਸਹੁਰਿਆਂ ਕੋਲੇ ਤਾਂ ਭਾਈ ਪੈਸਾ ਵਾਧੂ ਐ, ਤੂੰ ਤਾਂ ਹਰੇਕ ਕਹਿ ਦਿੰਨੀ ਐ ਪੈਸੇ ਦੇ ਕੇ ਕਰਾ ਲਓ, ਪੈਸੇ ਦੇ ਕੇ ਕਰਾ ਲਓ। ਦੱਸ ਕਿੱਥੇ ਕਿੱਥੇ ਪੈਸੇ ਦੇ ਦਾਂ, ਨਾਲੇ ਲੋਕਾਂ ਨੂੰ ਘਰ ਦਾ ਭੇਤ ਆਉਂਦਾ।
ਹੁਣ ਮੰਮੀ ਮੈਂ ਤਾਂ ਕਦੇ ਘਰੇ ਨਹੀਂ ਸਫਾਈਆਂ ਕਰੀਆਂ।
ਨਾ ਪਹਿਲਾਂ ਇੱਥੇ ਕਰਦੀ ਹੁੰਦੀ ਸੀ, ਹੁਣ ਤਕੜਿਆਂ 'ਚ ਵਗ ਗਈ, ਉੱਥੇ ਨੌਕਰ ਚਾਕਰ ਰੱਖੇ ਵੇ ਨੇ, ਹੁਣ ਤੈਨੂੰ ਸੁੱਖ ਪੈ ਗਿਆ, ਹੁਣ ਤੂੰ ਕਿੱਥੇ ਕਰਦੀ ਐ? ਕੋਈ ਨਹੀਂ, ਅਸੀਂ ਦੋਨੇ ਮਾਵਾਂ ਧੀਆਂ ਕਰ ਲਾਂਗੀਆਂ ਰਲ ਕੇ।
ਚਲੋ ਗੁੱਸੇ ਨਾ ਹੋਵੋ, ਜਦੋਂ ਸਿੰਮੀ ਆਊਗੀ ਉਦੋਂ ਮੈਂ ਵੀ ਆ ਜਾਊਂਗੀ, ਕਰਵਾ ਜੂੰਗੀ ਤੁਹਾਡੇ ਨਾਲ ਸਫਾਈਆਂ।
ਚੱਲ ਮੰਮੀ ਠੀਕ ਆ ਫਿਰ, ਮੈਂ ਜਾਨੀ ਆਂਗੀ।
ਕਿਉਂ ਪੁੱਤ, ਰਹਿ ਆਥਣੇ ਜੇ ਵਗ ਜੀ।
ਤੁਹਾਨੂੰ ਪਤਾ ਤਾਂ ਹੈਗਾ ਘਰੇ ਫਿਰ ਡੰਗਰਾਂ ਦਾ ਔਖਾ ਹੈਗਾ, ਜਾ ਕੇ ਸੰਨੀ ਸੁੰਨੀ ਕਰਨੀ ਆਗੀ, ਘਰੇ ਹੈ ਨਹੀਂ ਨਾਲੇ ਕੋਈ ਫਿਰ।
ਚੱਲ ਠੀਕ ਹੈ ਪੁੱਤ।
ਚੰਗਾ ਜੀ।
ਹਾਂ।
ਨਾਲੇ ਫਿਰ ਇਹ ਸੌਦਾ ਵੀ ਤਾਂ ਲੈ ਕੇ ਜਾਣਾ ਮੈਨੇ।
ਹਾਂ, ਅਜੇ ਸੌਦੇ ਤੇ ਵੀ ਟਾਈਮ ਲੱਗੂਗਾ ਪੁੱਤ।
ਚੰਗਾ ਮੰਮੀ, ਮੈਂ ਵੀ ਚੱਲਦੀ ਆ ਫਿਰ ਹੁਣ।
ਬਸ ਤੂੰ ਤਾਂ ਬਹਿ ਜਾ, ਤੇਰਾ ਤਾਂ ਸਰਦਾ ਹੈ, ਤੂੰ ਹਜੇ ਠਹਿਰ ਕੇ ਵਗ ਜੀ।
ਚੱਲ ਠੀਕ ਹੈ।
ਇਹਨੂੰ ਤਾਂ ਕੰਮ ਦਾ ਫਿਕਰ ਹੈ, ਤੈਂ ਕੀ ਕਰਨਾ ਜਾ ਕੇ।
ਚੰਗਾ।
ਹੋਰ ਚੱਲ ਠੀਕ ਆ ਮੰਮੀ।
ਚੰਗਾ ਪੁੱਤ।
ਚੰਗਾ ਜੀ।
ਆਏਂ ਔਖਾ ਹੋ ਜਾਂਦਾ ਹੈ ਵਿਚਾਰੀ ਨੂੰ, ਆਉਂਦੀ ਮਗਰੋਂ ਐ, ਪਹਿਲਾਂ ਜਾਣ ਦਾ ਫਿਕਰ ਪੈ ਜਾਂਦਾ ਹੈ, ਮੈਂ ਕੰਮ ਕਰਨਾ ਜਾ ਕੇ, ਸਾਰਾ ਕੰਮ ਪਿਆ ਹੈ।
ਮੰਮੀ, ਤੁਸੀਂ ਤਾਂ ਜ਼ਿਆਦਾ ਹੀ ਲੱਗ ਜਾਂਦੇ ਹੋ ਸੋਚਣ, ਇੰਨੀ ਫਿਕਰ ਨਾ ਕਰਿਆ ਕਰੋ, ਜਾ ਕੇ ਕਰ ਲੂਗੀ ਕੰਮ।
ਪੁੱਤ, ਫਿਕਰ ਕਿਉਂ ਨਾ ਕਰਾਂ? ਇੱਕ ਤਾਂ ਊਂ ਨਿਆਣੀ ਸੀਗੀ, ਇੱਕ ਇੰਨਾ ਕੰਮ ਦਾ ਬੋਝ ਆ ਉਹਦੇ ਤੇ ਹੈ, ਮੁੰਡਾ ਕੰਮ ਤੇ ਚਲਿਆ ਜਾਂਦਾ, ਮਸਾਂ ਕਰਦੀ ਆ ਵਿਚਾਰੀ।
ਚੱਲ ਕੋਈ ਨਾ ਮੰਮੀ, ਤੁਸੀਂ ਤਾਂ ਉਹਦਾ ਹੀ ਸਾਰਾ ਦਿਨ ਫਿਕਰ ਕਰੀ ਜਾਇਆ ਕਰੋ, ਮੈਂ ਤਾਂ ਹੁਣ ਚੱਲਦੀ ਆ।
ਚੱਲ ਤੇਰੀ ਮਰਜ਼ੀ ਹੈ ਪੁੱਤ, ਧਿਆਨ ਨਾਲ ਜਾਈਂ।
ਠੀਕ ਹੈ।
ਹਾਂ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ, ਮੈਂ ਅੱਜ ਆਉਣਾ ਸੀ ਤੁਹਾਡੇ ਕੋਲੇ, ਮੈਂ ਕਿਹਾ ਚੱਲ 4 ਦਿਨ ਲਾ ਜਾ, ਹੁਣ ਬੱਚਿਆਂ ਨੂੰ ਛੁੱਟੀਆਂ ਨੇ।
ਅੱਛਾ, ਫਿਰ ਤੂੰ ਬੱਚਿਆਂ ਨੂੰ ਨਾਲ ਹੀ ਲੈ ਆਈ।
ਨਾ ਮੰਮੀ, ਉਹ ਤਾਂ ਕਹਿੰਦੇ ਅਸੀਂ ਦਾਦੀ ਕੋਲ ਹੀ ਰਵਾਂਗੇ। ਅੱਛਾ ਆਏਂ ਦੱਸ ਮੈਨੂੰ, ਸਿੰਮੀ ਦਾ ਫੋਨ ਆਇਆ ਕਿ ਨਹੀਂ?
ਨਾ, ਹਜੇ ਤੱਕ ਤਾਂ ਕੋਈ ਫੋਨ ਨਹੀਂ ਆਇਆ। ਨਾਲੇ ਤੈਨੂੰ ਪਤਾ ਹੀ ਹੈ, ਉਹਦੇ ਤਾਂ ਆਪਦੇ ਵਿਚਾਰੀ ਦੇ ਕੰਮਾਂ ਦਾ ਔਖਾ ਹੈ। ਚੱਲ ਮੈਂ ਤਾਂ ਕਹਿੰਦੀ ਆ ਨਾ ਹੀ ਆਵੇ, ਐਵੇਂ ਆ ਕੇ ਇੱਥੇ ਵੀ ਕੰਮ ਚ ਔਖੀ ਹੋਊਗੀ।
ਚੱਲ ਠੀਕ ਹੈ ਮੰਮੀ, ਫਿਰ ਮੈਂ ਤੁਰਦੀ ਹਾਂ ਹੁਣ।
ਚੱਲ ਠੀਕ ਹੈ, ਆ ਜਾ ਫਿਰ। ਲੈ, ਆ ਤਾਂ ਸਿੰਮੀ ਦਾ ਫੋਨ ਆ ਗਿਆ। ਹੈਲੋ।
ਸਤਿ ਸ਼੍ਰੀ ਅਕਾਲ ਮੰਮੀ, ਹੋਰ ਠੀਕ ਹੋ ਤੁਸੀਂ?
ਹਾਂ ਪੁੱਤ, ਠੀਕ ਆ, ਤੂੰ ਦੱਸ।
ਹਾਂ ਠੀਕ ਆ ਮੰਮੀ, ਮੈਂ ਤਾਂ ਇਹ ਕਹਿੰਦੀ ਸੀ ਫਿਰ ਅੱਜ ਆ ਰਹੀ ਆਂਗੀ ਮੈਂ।
ਕੋਈ ਨਾ ਪੁੱਤ, ਤੂੰ ਰਹਿਣ ਦੇ ਆਉਣ ਨੂੰ, ਤੇਰਾ ਤਾਂ ਅੱਗੇ ਨਹੀਂ ਸਰਦਾ, ਐਵੇਂ ਆ ਕੇ ਇੱਥੇ ਔਖੀ ਹੋਏਗੀ। ਪਹਿਲਾਂ ਘਰ ਦਾ ਕਰਕੇ ਆਏਂਗੀ, ਫੇਰ ਆ ਕੇ ਇੱਥੇ ਕਰੇਂਗੀ ਸਾਰਾ।
ਕੋਈ ਨਾ ਮੰਮੀ, ਤੂੰ ਫਿਕਰ ਨਾ ਕਰ, ਮੈਂ ਆਪੇ ਨਿਬੇੜ ਜੂ ਸਾਰੇ ਕੰਮ। ਨਾਲੇ ਹੁਣ ਤੂੰ ਵੀ ਤਾਂ ਕੱਲੀ ਆਂਗੀ, ਤੇਰੇ ਨਾਲ ਕੌਣ ਆ ਕੰਮ ਕਰਾਉਣ ਵਾਲਾ?
ਦੇਖ ਪੁੱਤ, ਤੇਰੀ ਦੀਦੀ ਦਾ ਫੋਨ ਆਇਆ ਸੀਗਾ ਹੈ ਅੱਜ, ਨਾਲੇ ਉਹ ਵੀ ਆ ਰਹੀ ਹੈ, ਅਸੀਂ ਰਲ ਮਿਲ ਕੇ ਕਰ ਲਾਂਗੀਆਂ ਦੋਨੇ ਜਣੀਆਂ।
ਮੰਮੀ, ਤੈਨੂੰ ਪਤਾ ਤਾਂ ਹੈਗਾ ਗਾ, ਉਹਨੇ ਕਿੱਥੇ ਕਰਾਉਣਾ ਤੇਰੇ ਨਾਲ ਕੰਮ? ਉਹ ਤਾਂ ਹੁਣ ਤਕੜੇ ਘਰੇ ਆ, ਉਹਨੂੰ ਨਾਲੇ ਹੁਣ ਕੰਮ ਦੀ ਆਦਤ ਕਿੱਥੇ ਆ, ਪਹਿਲਾਂ ਵਰਗੀ ਥੋੜੀ ਨਾ ਗਈ ਉਹ।
ਚੱਲ ਠੀਕ ਹੈ ਪੁੱਤ, ਤੇਰੀ ਮਰਜ਼ੀ ਹੈ।
ਚੱਲ ਚੰਗਾ ਮੰਮੀ, ਮੈਂ ਵੀ ਤੁਰਦੀ ਆ ਫਿਰ ਹੁਣ ਤਿਆਰ ਹੋ ਕੇ। ਚੰਗਾ।
ਚੰਗਾ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਚੱਲ ਬਹਿ ਜਾ ਪੁੱਤ ਮੰਜੇ ਤੇ।
ਹੋਰ ਸੁਣਾ, ਸਭ ਠੀਕ ਠਾਕ ਹੈ?
ਹਾਂਜੀ ਮੰਮੀ, ਠੀਕ ਹੈ ਜੀ।
ਚੱਲ ਵਧੀਆ ਭਾਈ, ਆ ਗਈ, ਹੁਣ ਕੰਮ ਨਿਬੇੜ ਲਾਂਗੇ ਕੋਈ।
ਹਾਂਜੀ।
ਨਾ ਕੱਲੀ ਆ ਗਈ, ਛੁੱਟੀਆਂ ਸੀ, ਬੱਚਿਆਂ ਨੂੰ ਨਾਲ ਲਿਆਉਣਾ ਸੀ।
ਤੁਹਾਨੂੰ ਪਤਾ ਤਾਂ ਹੈਗਾ ਮੰਮੀ, ਉਹਨਾਂ ਦਾ ਇੱਥੇ ਕਿੱਥੇ ਦਿਲ ਲੱਗਦਾ ਹੈ। ਉਹ ਜਦੋਂ ਮੈਂ ਕਹਿੰਦੀ ਆ, ਕਹਿੰਦੇ ਨੇ ਤੁਸੀਂ ਇਕੱਲੇ ਹੀ ਜਾ ਆਓ।
ਚੱਲ ਉਹਨਾਂ ਦੀ ਮਰਜ਼ੀ ਹੈ।
ਇਹ ਤਾਂ ਹੈ ਮੰਮੀ। ਮੰਮੀ, ਸਿੰਮੀ ਨਹੀਂ ਆਈ?
ਸਿੰਮੀ ਦਾ ਫੋਨ ਆਇਆ ਸੀ, ਕਹਿੰਦੀ ਮੈਂ ਵੀ ਆ ਰਹੀ ਹਾਂ ਅੱਜ ਹੀ।
ਅੱਛਾ, ਰਹਿਣ ਆਊਗੀ?
ਹਾਂ, ਰਹੂਗੀ, ਚੱਲ ਦੇਖੋ 2-4 ਦਿਨ ਲਾ ਦੂਗੀ।
ਅੱਛਾ, ਫਿਰ ਆਈ ਤਾਂ ਹੈ ਨਹੀਂ ਹਜੇ ਤੱਕ।
ਆ ਜੂਗੀ, ਬਸ ਕੰਮ ਧੰਦਾ ਕਰਕੇ ਹੀ ਚੱਲੂਗੀ ਨਾ।
ਲੈ, ਮੈਂ ਤਾਂ ਐਡੀ ਦੂਰੋਂ ਆ ਗਈ, ਉਹਨੇ ਤਾਂ ਭਲਾ ਨੇੜੇ ਹੀ ਆਉਣਾ ਸੀ।
ਪੁੱਤ, ਤੈਨੂੰ ਤਾਂ ਗੱਡੀ ਤੇ ਛੱਡ ਜਾਂਦਾ ਪ੍ਰਾਹੁਣਾ, ਉਹ ਤਾਂ ਵਿਚਾਰੀ ਬੱਸਾਂ ਤੇ ਆਊਗੀ, ਟੁੱਟਵੀਆਂ ਬੱਸਾਂ ਮਿਲਦੀਆਂ ਨੇ।
ਮੈਨੂੰ ਨਹੀਂ ਲੱਗਦਾ ਮੰਮੀ ਉਹ ਆਊਗੀ, ਤੁਹਾਨੂੰ ਉਹੀ ਕਹਤਾ ਹੋਊਗਾ ਵੀ ਮੈਂ ਆਉਣਾ ਹੈ।
ਲੈ, ਉਹ ਆਉਂਦੀ ਐ ਸਿੰਮੀ ਤਾਂ, ਤੂੰ ਕਹਿੰਦੀ ਸੀ ਆਉਂਦੀ ਨਹੀਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਪੁੱਤ, ਠੀਕ ਠਾਕ ਹੈ?
ਹਾਂਜੀ ਹਾਂ, ਠੀਕ ਹੈ ਜੀ।
ਹੋਰ ਲੇਟ ਹੀ ਹੋ ਗਈ ਹੈ?
ਹੋਰ ਮੰਮੀ, ਤੁਹਾਨੂੰ ਪਤਾ ਤਾਂ ਹੈਗਾ, ਮਸਾਂ ਬੱਸ ਮਿਲੀ ਆ ਮੈਨੂੰ ਤਾਂ।
ਆਏ ਔਖਾ ਹੈ, ਹੋਰ ਬੱਸਾਂ ਕਿਹੜਾ ਛੇਤੀ ਮਿਲਦੀਆਂ ਨੇ।
ਹੋਰ ਨਾਲੇ ਫਿਰ ਕੰਮਕਾਰ ਵੀ ਤਾਂ ਸੰਭਾਉਣਾ ਸੀ ਪਿੱਛੇ ਸਾਰਾ। ਹੁਣ ਚਾਚੇ ਦੀ ਨੂੰਹ ਨੂੰ ਕਹਿ ਕੇ ਆਈ ਆ ਵੀ ਭਾਈ 4 ਦਿਨ ਸਾਂਭ ਲਈ, ਫਿਰ ਮੈਂ ਚੱਲ ਆ ਜਾਊਂਗੀ, ਫਿਰ ਤਾਂ ਸਾਂਭਣਾ ਹੀ ਆ ਜਾ ਕੇ ਕੰਮ।
ਤਾਂ ਹੀ ਤਾਂ ਪੁੱਤ ਮੈਂ ਤੈਨੂੰ ਕਹਿੰਦੀ ਸੀ ਵੀ ਤੇਰਾ ਪਿੱਛੇ ਔਖਾ ਹੈ, ਤੂੰ ਨਾ ਆ।
ਚੱਲ ਕੋਈ ਨਾ ਮੰਮੀ।
ਲੈ ਹੁਣ ਤੁਸੀਂ ਦੋਨੇ ਭੈਣਾਂ ਮਾਰੋ ਗੱਲਾਂ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਤੁਸੀਂ ਕਦੋਂ ਕੁ ਆਏ ਸੀ ਦੀਦੀ?
ਬਸ ਤੇਰੇ ਮੂਹਰੇ ਹੀ ਆਈ ਆ ਮੈਂ।
ਆ ਤਾਂ ਮੈਂ ਵੀ ਜਾਂਦੀ ਦੀਦੀ ਪਹਿਲਾਂ, ਪਰ ਤੁਹਾਨੂੰ ਪਤਾ ਹੀ ਆ, ਫਿਰ ਕੰਮ ਵੀ ਸੰਭਾਉਣਾ ਸੀ ਪਿੱਛੇ ਕਿਸੇ ਨੂੰ।
ਹਾਂ, ਇਹ ਤਾਂ ਹੈਗਾ।
ਲੈ ਪੁੱਤ, ਪਾਣੀ ਪੀ ਲਓ ਲੈ।
ਸਿੰਮੀ, ਆਹ ਸੂਟ ਨਵਾਂ ਸਮਾਇਆ ਹੁਣ?
ਹਾਂ ਦੀਦੀ, ਇਹ ਤਾਂ ਸੰਧਾਰੇ ਚ ਦਿੱਤਾ ਸੀ ਮੰਮੀ ਨੇ ਮੈਨੂੰ।
ਮੰਮੀ, ਤੁਸੀਂ ਮੈਨੂੰ ਤਾਂ ਸਸਤਾ ਸੂਟ ਦੇ ਕੇ ਆਏ ਹੋ, ਇਹਨੂੰ ਇੰਨਾ ਮਹਿੰਗਾ ਸੂਟ ਦੇ ਕੇ ਆਏ ਹੋ ਸੰਧਾਰੇ 'ਚ। ਫਿਰ ਤਾਂ ਤੁਸੀਂ ਮੰਮੀ ਸਾਡੇ 'ਚ ਫਰਕ ਕਰਦੇ ਹੋ।
ਫਰਕ ਨਹੀਂ ਕਰਦੀ ਪੁੱਤ ਮੈਂ, ਤੇਰੇ ਕੋਲੇ ਤਾਂ ਮਹਿੰਗੇ ਸੂਟ ਬਹੁਤ ਨੇ, ਇਹਦੇ ਵਿਚਾਰੀ ਦੇ ਸਾਰੇ ਸੂਟ ਸਸਤੇ ਜਿਹੇ ਸੀ, ਮੈਂ ਕਿਹਾ ਚੱਲ ਇੱਕ ਵਧੀਆ ਲੈ ਦਿੰਨੀ ਆ। ਘਰ ਵਾਲੇ ਦੀ ਤਨਖਾਹ ਥੋੜੀ ਐ, ਇਹਦਾ ਤਾਂ ਮਸਾਂ ਗੁਜ਼ਾਰਾ ਚੱਲਦਾ ਵਿਚਾਰੀ ਦਾ। ਪੁੱਤ, ਤੁਹਾਨੂੰ ਤਾਂ ਵਧੀਆ ਆਮਦਨ ਹੈ, ਤੇਰਾ ਪ੍ਰਾਹੁਣਾ ਤਾਂ ਤੈਨੂੰ 4 ਦਿਨਾਂ ਬਾਅਦ ਸੂਟ ਲੈ ਦਿੰਦਾ।
ਮੰਮੀ, ਚਾਹੇ ਕੁਛ ਵੀ ਹੈ, ਤੁਸੀਂ ਸਿੱਧਾ ਸਿੱਧਾ ਕਿਉਂ ਨਹੀਂ ਕਹਿੰਦੇ ਵੀ ਤੁਸੀਂ ਸਿੰਮੀ ਨੂੰ ਮੇਰੇ ਨਾਲੋਂ ਵੱਧ ਪਿਆਰ ਕਰਦੇ ਹੋ?
ਨਾ ਪੁੱਤ, ਤੂੰ ਇੰਨਾ ਨਾ ਸੋਚ, ਤੁਸੀਂ ਸਮਾਨ ਅੰਦਰ ਰੱਖੋ, ਮੈਂ ਚਾਹ ਬਣਾਉਣੀ ਆ।
ਠੀਕ ਹੈ ਮੰਮੀ।
ਲੈ ਗਲਾਸ ਫੜਾ ਦੇ।
ਮੰਮੀ।
ਹਾਂ ਪੁੱਤ।
ਮੰਮੀ, ਮੈਂ ਬਾਜ਼ਾਰ ਜਾ ਕੇ ਆਉਣੀ ਆ, ਮੈਨੇ ਥੋੜਾ ਜਿਹਾ ਸਮਾਨ ਲੈ ਕੇ ਆਉਣਾ ਹੈ।
ਜੇ ਪੁੱਤ ਬਾਜ਼ਾਰ ਜਾਂਦੀ ਹੈ ਨਾ, ਸਿੰਮੀ ਨੂੰ ਵੀ ਲੈ ਜਾ, ਇਹ ਵੀ ਕੁਛ ਲੈ ਆਊਗੀ।
ਨਾ ਮੰਮੀ, ਮੈਂ ਤਾਂ ਕੁਝ ਨਹੀਂ ਲੈ ਕੇ ਆਉਣਾ।
ਨਾ ਪੁੱਤ, ਜਾ ਆਉਂਦੀ ਬਾਜ਼ਾਰ, ਤੇਰੀ ਦੀਦੀ ਕੱਲੀ ਵੀ ਜਾਊਗੀ, ਤੂੰ ਵੀ ਜਾਇਆ ਨਾਲ।
ਮੰਮੀ, ਜਦੋਂ ਲੈਣਾ ਤਾਂ ਹੈ ਨਹੀਂ ਕੁਝ, ਫਿਰ ਜਾ ਕੇ ਕੀ ਕਰਨਾ?
ਨਾ ਪੁੱਤ, ਮੈਂ ਤੈਨੂੰ ਪੈਸੇ ਦਿੰਨੀ ਆ, ਤੂੰ ਜਾ ਲੈ ਆਈ ਕੁਛ ਆਪਦੇ ਵਾਸਤੇ। ਲੈ ਪੁੱਤ, ਆ ਲੈ ਪੈਸੇ, ਜਾਇਆ ਤੂੰ ਦੀਦੀ ਨਾਲ।
ਠੀਕ ਆ ਮੰਮੀ। ਚਲੋ ਜੀ, ਚੱਲੀਏ ਫਿਰ।
ਮੰਮੀ।
ਹਾਂ ਪੁੱਤ, ਹੋ ਗਈਆਂ ਤਿਆਰ?
ਹਾਂਜੀ ਮੰਮੀ, ਫਿਰ ਲੇਟ ਹੋਵਾਂਗੇ।
ਚੱਲ ਪੁੱਤ, ਬੈਠੋ ਤੁਸੀਂ ਮੰਜੇ ਤੇ, ਮੈਂ ਸੂਟ ਕੱਢ ਲਿਆਵਾਂ।
ਠੀਕ ਹੈ।
ਆ ਲੈ ਪੁੱਤ, ਤੁਹਾਡੇ ਦੋਨਾਂ ਭੈਣਾਂ ਦੇ ਸੂਟ ਨੇ, ਆਹ ਤਾਂ ਤੇਰਾ, ਆਹ ਸਿੰਮੀ ਦਾ। ਲੈ ਪੁੱਤ। ਲੈ ਪੁੱਤ, ਤੂੰ ਕਿਉਂ ਬਹਿ ਗਈ ਚੁੱਪ ਜਿਹਾ ਕਰਕੇ?
ਚੁੱਪ ਤਾਂ ਕਰਨਾ ਹੀ ਹੈ ਮੰਮੀ, ਤੁਸੀਂ ਫੇਰ ਸਾਡੇ ਦੋਨਾਂ 'ਚ ਫਰਕ ਕਰਤਾ। ਉਹਨੂੰ ਤਾਂ ਇੰਨਾ ਵਧੀਆ ਸੂਟ ਲਾਤਾ, ਮੈਨੂੰ ਦੇਖ ਲਓ ਸਿੰਪਲ ਜਿਹਾ ਸੂਟ ਦੇਤਾ। ਹੁਣ ਦੱਸੋ, ਮੈਂ ਠੀਕ ਕਹਿੰਦੀ ਸੀ ਨਾ, ਤੁਸੀਂ ਇਹਦਾ ਵੱਧ ਕਰਦੇ ਹੋ। ਤੁਸੀਂ ਮੰਨੋ ਨਾ ਮੰਨੋ, ਤੁਸੀਂ ਸਾਡੇ 'ਚ ਫਰਕ ਕਰਦੇ ਹੋ।
ਫਰਕ ਦੀ ਕੀ ਗੱਲ ਆ ਦੀਦੀ, ਜੇ ਤੁਹਾਨੂੰ ਆ ਮੇਰੇ ਵਾਲਾ ਸੂਟ ਪਸੰਦ ਆ ਤਾਂ ਤੁਸੀਂ ਆਹ ਲੈ ਲਓ।
ਨਹੀਂ, ਮੈਨੂੰ ਨਹੀਂ ਲੋੜ ਹੈਗੀ।
ਮੇਰੀ ਗੱਲ ਸੁਣ ਪੁੱਤ, ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਨਾ। ਤੇਰੇ ਦੋ ਬੱਚੇ ਨੇ, ਤੂੰ ਮੈਨੂੰ ਇਹ ਦੱਸ ਵੀ ਕਿਹੜੇ ਨੂੰ ਘੱਟ ਪਿਆਰ ਕਰਦੀ ਆ, ਕਿਹੜੇ ਨੂੰ ਵੱਧ ਕਰਦੀ ਆ?
ਲੈ ਮੰਮੀ, ਇਹ ਵੀ ਕੋਈ ਦੱਸਣ ਵਾਲੀ ਗੱਲ ਹੈ? ਹਰੇਕ ਹੀ ਆਪਦੇ ਜਵਾਕਾਂ ਨੂੰ ਬਰਾਬਰ ਪਿਆਰ ਕਰਦਾ ਹੁੰਦਾ ਹੈ। ਮੈਂ ਵੀ ਦੋਨਾਂ ਨੂੰ ਬਰਾਬਰ ਪਿਆਰ ਕਰਦੀ ਆ।
ਅੱਛਾ, ਇੱਕ ਗੱਲ ਮੈਨੂੰ ਹੋਰ ਦੱਸ, ਇੱਕ ਜਵਾਕ ਤਾਂ ਤੇਰਾ ਰੱਜਿਆ ਵਿਆ, ਇੱਕ ਭੁੱਖਾ ਬੈਠਾ, ਤੂੰ ਦੱਸ ਰੋਟੀ ਕਿਹਨੂੰ ਖਵਾਏਂਗੀ?
ਲੈ ਮੰਮੀ, ਇਹ ਕੋਈ ਪੁੱਛਣ ਵਾਲੀ ਗੱਲ ਹੈ? ਮੈਂ ਜਿਹੜਾ ਭੁੱਖਾ ਬੈਠਾ ਬੱਚਾ ਉਹਨੂੰ ਰੋਟੀ ਖਵਾਉਂਗੀ, ਜਿਹੜਾ ਰੱਜਿਆ ਹੋਇਆ ਉਹਦੇ ਕਿੱਥੋਂ ਲੰਘੂਗੀ?
ਜਿਵੇਂ ਤੂੰ ਕਹਿਨੀ ਐ ਜਿਹਨੂੰ ਲੋੜ ਐ ਮੈਂ ਉਹਨੂੰ ਚੀਜ਼ ਦੇਵਾਂਗੀ, ਇਹਨੂੰ ਵੀ ਲੋੜ ਐ ਪੁੱਤ। ਇਹਦੇ ਕੋਲੇ ਹੈ ਨਹੀਂ ਮਹਿੰਗੇ ਪਾਉਣ ਦੀ ਗੁੰਜਾਇਸ਼, ਤੇਰੇ ਕੋਲੇ ਰੱਬ ਦਾ ਦਿੱਤਾ ਸਭ ਕੁਝ ਹੈ। ਪੁੱਤ, ਪਿਆਰ 'ਚ ਕੋਈ ਫਰਕ ਨਹੀਂ, ਪਿਆਰ ਮੈਨੂੰ ਦੋਨਾਂ ਦਾ ਹੀ ਬਹੁਤ ਆਉਂਦਾ। ਇਹ ਤਾਂ ਇੱਕ ਮੈਂ ਮਾਂ ਦਾ ਫਰਜ਼ ਨਿਭਾ ਰਹੀ ਹਾਂ। ਕਈ ਵਾਰੀ ਪੁੱਤ ਆਪਾਂ ਨੂੰ ਹਾਲਾਤਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ, ਤੈਨੂੰ ਇਹਦੇ ਹਾਲਾਤਾਂ ਦਾ ਪਤਾ ਹੀ ਹੈ ਸਾਰਾ।
ਤੁਸੀਂ ਠੀਕ ਹੀ ਕਹਿੰਦੇ ਹੋ ਮੰਮੀ, ਮੈਨੂੰ ਇਹਦੇ ਹਾਲਾਤਾਂ ਦਾ ਪਤਾ ਹੀ ਹੈ, ਪਰ ਮੇਰੀ ਵੀ ਸੋਚ ਗਲਤ ਹੋ ਗਈ ਸੀਗੀ। ਮੈਨੂੰ ਹੀ ਐਂ ਲੱਗਣ ਲੱਗ ਗਿਆ ਸੀ ਵੀ ਤੁਸੀਂ ਸਿੰਮੀ ਨੂੰ ਵੱਧ ਪਿਆਰ ਕਰਦੇ ਹੋ, ਪਰ ਹੁਣ ਮੈਨੂੰ ਪਤਾ ਲੱਗ ਗਿਆ ਵੀ ਕੋਈ ਵੀ ਮਾਂ-ਬਾਪ ਆਪਣੇ ਬੱਚਿਆਂ ਨੂੰ ਵੱਧ ਘੱਟ ਪਿਆਰ ਨਹੀਂ ਕਰਦਾ ਹੁੰਦਾ। ਤੁਸੀਂ ਵੀ ਇੱਕ ਮਾਂ ਦਾ ਫਰਜ਼ ਨਿਭਾ ਰਹੇ ਸੀਗੇ, ਜਿਹੜੇ ਬੱਚੇ ਨੂੰ ਜਿਹੜੀ ਚੀਜ਼ ਦੀ ਲੋੜ ਸੀ ਉਹਨੂੰ ਦੇ ਰਹੇ ਸੀਗੇ। ਮੰਮੀ, ਮੈਂ ਆਪਦੀ ਗਲਤੀ ਤੇ ਬਹੁਤ ਸ਼ਰਮਿੰਦਾ, ਮੈਨੂੰ ਮਾਫ ਕਰ ਦਿਓ।
ਪੁੱਤ, ਮਾਫੀ ਦੀ ਕੀ ਲੋੜ ਹੈ, ਇੰਨਾ ਹੀ ਬਹੁਤ ਹੈ, ਤੈਨੂੰ ਸਮਝ ਆ ਗਈ।
ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।